ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦਰਸ਼ਕੋ, ਮੈਂ ਹਾਂ ਗਾਇ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਡਾਕਟਰ ਵਿਵੇਕ ਅਹੂਜਾ ਹੈਲਥ ਸ਼ੋਅ ਦੇ ਵਿੱਚ। Stress ਇੱਕ ਐਸੀ ਹੁਣ ਬਿਮਾਰੀ ਹੋ ਚੁੱਕੀ ਹੈ ਜਿਹੜੀ ਸਿਰਫ ਇੱਕ ਏਜ ਲਿਮਿਟ ਤੱਕ ਸੀਮਿਤ ਨਹੀਂ ਰਹੀ। ਅੱਜ 4-5 ਸਾਲ ਦਾ ਬੱਚਾ ਵੀ ਕਹਿੰਦਾ ਕਿ ਮੈਨੂੰ Stress ਹੋ ਗਿਆ, ਜਿਹਦੇ ਕਰਕੇ ਮੈਨੂੰ ਐਂਜ਼ਾਈਟੀ ਅਟੈਕਸ ਆਉਂਦੇ ਨੇ। ਜਿਹੜੀ ਸਾਡੀ ਪੀੜ੍ਹੀ ਹੈ, ਉਹ ਕਹਿੰਦੀ ਸਾਨੂੰ ਕੰਮ ਦਾ ਇੰਨਾ Stress ਹੈਗਾ ਆ, ਵਰਕਲੋਡ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਔਰ ਬਹੁਤ ਸਾਰੇ ਐਸੇ ਕੇਸਿਸ ਤੁਸੀਂ ਸੁਣੇ ਹੋਣਗੇ ਕਿ Stress ਕਰਕੇ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਤੱਕ ਗਵਾ ਲਈਆਂ। ਆਖਿਰਕਾਰ Stress ਦੀ ਵਜ੍ਹਾ ਕੀ ਹੈ? Stress ਦੇ ਨਾਲ ਹੋਰ ਕਿਹੜੀਆਂ ਬਿਮਾਰੀਆਂ ਨੂੰ ਤੁਸੀਂ ਸੱਦਾ ਦੇ ਦਿੰਦੇ ਹੋ ਔਰ ਇਹਦਾ ਉਪਚਾਰ ਕਿਵੇਂ ਕੀਤਾ ਜਾ ਸਕਦਾ ਹੈ? ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਅਸੀਂ ਹਾਸਲ ਕਰਾਂਗੇ ਡਾਕਟਰ ਵਿਵੇਕ ਅਹੂਜਾ ਜੀ ਤੋਂ। ਤਾਂ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵਿਵੇਕ ਜੀ ਦਾ ਸਟੂਡੀਓ ਦੇ ਵਿੱਚ। ਨਮਸਕਾਰ ਡਾਕਟਰ ਸਾਹਿਬ।
ਨਮਸਕਾਰ, ਸਤਿ ਸ਼੍ਰੀ ਅਕਾਲ।
ਜਿਵੇਂ ਮੈਂ ਕਿਹਾ Stress ਹੈ ਨਾ, ਪਹਿਲਾਂ ਕਦੀ ਅਸੀਂ ਟਰਮ ਹੀ ਨਹੀਂ ਸੁਣਦੇ ਸੀਗੇ। ਸਾਡੇ ਮਾਪੇ ਇੰਨਾ ਕੰਮ ਕਰਦੇ ਸੀ, ਪਰ ਉਹਨਾਂ ਨੇ ਕਦੀ ਨਹੀਂ ਕਿਹਾ ਕਿ ਯਾਰ ਮੈਨੂੰ Stress ਹੋ ਗਿਆ। ਪਰ ਅੱਜ ਕੱਲ ਤਾਂ ਬੱਚੇ ਵੀ ਕਹਿੰਦੇ ਨੇ ਕਿ ਮੈਨੂੰ Stress ਹੋ ਗਿਆ, ਮੈਨੂੰ ਬਰਡਨ ਲੱਗ ਰਿਹਾ। ਇਹਦਾ ਕਾਰਨ ਕੀ ਮੰਨਦੇ ਹੋ?
ਦੇਖੋ, ਜਦੋਂ ਵੀ ਤੁਹਾਡੀ ਮਾਈਂਡ, ਬੋਡੀ ਔਰ ਸੋਲ, ਮਾਈਂਡ ਹੋ ਗਿਆ ਦਿਮਾਗ, ਬੋਡੀ ਹੋ ਗਈ ਤੁਹਾਡਾ ਸਰੀਰ, ਸੋਲ ਹੋ ਗਈ ਤੁਹਾਡੀ ਆਤਮਾ, ਇਹ ਇੰਬੈਲੈਂਸ ਹੋ ਜਾਏਗੀ, ਮੇਚ ਨਹੀਂ ਖਾਣਗੀਆਂ, ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਆ ਵੀ ਤਾਲਮੇਲ ਨਹੀਂ ਬੈਠਿਆ, ਤਾਂ ਤੁਹਾਨੂੰ Stress ਹੁੰਦੀ ਹੈ। ਜਿਵੇਂ ਯੰਗ ਜਨਰੇਸ਼ਨ ਦੀ ਜਿਵੇਂ ਤੁਸੀਂ ਗੱਲ ਕੀਤੀ ਕਿ ਯੰਗ ਲੋਕਾਂ ਦੇ ਵਿੱਚ Stress ਹੋ ਰਹੀ ਹੈ, ਕਾਰਨ ਕੀ ਹੈ? ਉਹਨਾਂ ਦਾ ਬਾਇਓਲੋਜੀਕਲ ਕਲੌਕ ਜਿਹੜਾ ਹੈ ਉਹ ਅਲੱਗ ਹੋ ਗਿਆ ਹੈ। ਜਿਵੇਂ ਸੂਰਜ ਉਗਦਾ ਹੈ, ਛੁਪਦਾ ਹੈ, ਉਵੇਂ ਹੀ ਸਾਡਾ ਸਰੀਰ ਉੱਠਦਾ ਹੈ ਤੇ ਰਾਤ ਨੂੰ ਸੌਂਦਾ ਹੈ। ਪਰ ਲੋਕੀ ਰਾਤ ਨੂੰ ਕੰਮ ਕਰਨ ਲੱਗ ਗਏ, ਲੇਟ ਤੱਕ ਜਾਗਣ ਲੱਗ ਗਏ। ਜਦੋਂ ਲੇਟ ਤੱਕ ਜਾਗ ਰਹੇ ਹੈ, ਉਹਨਾਂ ਦੀ ਕਲੌਕ ਖਰਾਬ ਹੋ ਗਈ ਤੇ ਉਹਨਾਂ ਦਾ ਮਾਈਂਡ ਦਾ, ਬੋਡੀ ਦਾ ਤੇ ਆਤਮਾ ਦਾ ਕੰਬੀਨੇਸ਼ਨ ਖਰਾਬ ਹੋ ਗਿਆ। ਉਹਦੇ ਕਰਕੇ ਉਹਨਾਂ ਨੂੰ Stress ਹੋਣ ਲੱਗ ਗਈ। ਜਿਹੜਾ ਹਾਰਮੋਨ ਸਵੇਰੇ 4 ਵਜੇ ਰਿਲੀਜ਼ ਹੋਣਾ ਹੈ, ਉਹ ਹਾਰਮੋਨ ਨੇ 4 ਵਜੇ ਹੀ ਰਿਲੀਜ਼ ਹੋਣਾ ਹੈ। ਉਸ ਵਕਤ ਸੂਰਜ ਉੱਗਣ ਦੀ ਤਿਆਰੀ ਤੇ ਹੁੰਦਾ ਹੈ, ਭੋਰ ਦਾ ਕਾਲ ਕਹਿੰਦੇ ਆ। ਪਰ ਤੁਸੀਂ ਉਸ ਟਾਈਮ ਨੀਂਦਰ ਹੀ ਤੁਹਾਨੂੰ ਇੰਨੀ ਆਉਂਦੀ ਹੈ, ਤੁਸੀਂ ਸੁੱਤੇ ਹੋਏ ਹੋ, ਕਿਉਂਕਿ ਸੁੱਤੇ ਹੀ 2 ਵਜੇ ਹੋ, ਉਸ ਟਾਈਮ ਉੱਠ ਜਾਣਾ ਚਾਹੀਦਾ ਹੈ। ਉਹ ਜਦੋਂ ਅਸੀਂ ਸਾਈਕਲ ਨੂੰ ਖਰਾਬ ਕਰ ਲੈਂਦੇ ਆ, ਉਹ ਸਾਈਕਲ ਖਰਾਬ ਹੋਣ ਤੋਂ ਬਾਅਦ ਸਾਡਾ ਸਾਰਾ ਸਿਸਟਮ ਡਿਸਟਰਬ ਹੋ ਜਾਂਦਾ। ਰਾਤ ਨੂੰ 2-2 ਵਜੇ ਤੱਕ ਜਾਗਣਾ, ਸਵੇਰੇ 10-11 ਵਜੇ ਉੱਠਣਾ, ਕਲੋਕ ਖਰਾਬ ਕਰਨਾ, ਉਹ ਇੱਕ Stress ਦਾ ਕਾਰਨ ਹੈ ਯੰਗ ਲੋਕਾਂ 'ਚ। ਬੱਚਿਆਂ 'ਚ ਟੀਵੀ ਦਾ, ਰੀਲਸ ਦਾ, ਜਿਹੜੇ ਮੀਡੀਆ ਚੈਨਲਸ ਦੇ ਥਰੂ ਰੀਲਸ ਆ ਰਹੀਆਂ, ਉਹਨਾਂ ਦਾ ਬੜਾ ਜ਼ਿਆਦਾ ਇੰਪੈਕਟ ਹੋ ਗਿਆ ਹੈ ਕਿ ਉਹ ਦੇਖ ਹੀ ਇੰਨਾ ਕੁਝ ਰਹੇ ਹੈ ਆਪਣੀ ਏਜ ਤੋਂ ਪਹਿਲੇ, ਜਿਹਦੇ ਕਰਕੇ ਉਹਨਾਂ ਨੂੰ ਐਂਜ਼ਾਈਟੀ ਲੈਵਲਸ, ਉਹਨਾਂ ਦਾ ਬ੍ਰੇਨ ਦੀ ਫੰਕਸ਼ਨਿੰਗ, ਜੋ ਬਲੂ ਲਾਈਟਸ ਹੈ ਹੁੰਦੀ, ਉਹ ਦਿਮਾਗ ਦੇ ਉੱਤੇ ਐਸਾ ਅਸਰ ਕਰ ਰਹੀਆਂ, ਜਿਹਦੇ ਕਰਕੇ ਉਹਨਾਂ ਨੂੰ ਐਂਜ਼ਾਈਟੀ ਅਟੈਕਸ ਆਣੇ ਸ਼ੁਰੂ ਹੋ ਗਏ ਹੈ। ਯੰਗ ਏਜ ਵਿੱਚ 5-6 ਸਾਲ ਦਾ ਬੱਚਾ ਐਸੀ ਗੱਲ ਕਰਨ ਲੱਗ ਗਿਆ ਜਿਹੜਾ 17-18 ਸਾਲ ਦੇ ਬੱਚੇ ਕਰਦੇ ਹੁੰਦੇ ਸੀ। ਉਹ ਬ੍ਰੇਨ ਦੀ ਡਿਵੈਲਪਮੈਂਟ ਉਵੇਂ ਹੋ ਗਈ ਹੈ, ਐਕਸ਼ਨ ਉਨੇ ਫਾਸਟ ਹੋਣੇ ਸ਼ੁਰੂ ਹੋ ਗਏ ਆ ਬੋਡੀ ਦੇ, ਉਹਦੇ ਕਰਕੇ ਉਹਨੂੰ Stress ਹੋ ਰਹੀ ਹੈ। ਫਿਰ ਵੱਡੀ ਏਜ ਵਿੱਚ ਜਦੋਂ ਬਜ਼ੁਰਗ ਹੋ ਜਾਂਦੇ ਆ, ਵਾਤ ਵੱਧਦੀ ਹੀ ਵੱਧਦੀ ਹੈ। ਜਦੋਂ ਵਾਯੂ ਵੱਧਦੀ ਹੈ, ਵਾਯੂ ਦਾ ਇੱਕ ਨੇਚਰ ਹੈ, Stress ਜਿਹੜੀ ਪ੍ਰੋਬਲਮ ਹੈ ਆਯੁਰਵੇਦ ਦੇ ਹਿਸਾਬ ਨਾਲ ਵਾਤ ਦੀ ਪ੍ਰੋਬਲਮ ਹੈ, ਤੇ ਉਹ ਓਲਡ ਏਜ ਦੇ ਨਾਲ ਵਾਯੂ ਵੱਧਦੀ ਹੈ, ਉਹਦੇ ਕਰਕੇ Stress ਕੰਪੋਨੈਂਟ ਵੱਧਦਾ ਹੈ।
ਇਹ ਸਾਰੀ ਮਿਲੀ ਜੁਲੀ ਜਿਹੜੀ ਚੀਜ਼ਾਂ ਹੈ, ਇਹ Stress ਨੂੰ ਵਧਾ ਰਹੀਆਂ। ਜਿਹੜੇ ਸਾਡੇ ਭਰਾ ਭੈਣਾਂ ਬਾਹਰ ਬੈਠੀਆਂ, ਲੋਨਲੀਨੈਸ ਇੱਕ ਬਹੁਤ ਵੱਡਾ ਮੁੱਦਾ ਹੈ। ਇੱਥੋਂ ਸਾਰੇ ਪਰਿਵਾਰ ਤੋਂ ਅਲੱਗ ਹੋ ਕੇ ਉੱਥੇ ਚਲੇ ਗਏ, ਉੱਥੇ ਕੋਈ ਸੁਣਨ ਵਾਲਾ ਨਹੀਂ ਹੈ, ਕੋਈ ਫਰੈਂਡ ਸਰਕਲ ਨਹੀਂ ਹੈ, ਕੋਈ ਹੈ ਨਹੀਂ। ਮੰਡੇ ਟੂ ਫਰਾਈਡੇ ਕੰਮ ਕਰ ਰਹੇ ਹੈ, ਸੈਟਰਡੇ ਸੰਡੇ ਰਿਲੈਕਸ ਹੋਣ ਵਾਸਤੇ ਵੀ ਕੁਝ ਨਹੀਂ ਹੈ, ਜਾਂ ਡਿਸਕ ਜਾ ਰਹੇ ਹੈ, ਪਬਸ ਜਾ ਰਹੇ ਹੈ, ਪਰ ਪਰਿਵਾਰ ਦਾ ਕੋਈ ਬੰਦਾ ਨਹੀਂ ਹੈ ਜਿਹੜਾ ਉਹਨਾਂ ਦਾ ਦੁੱਖ ਦਰਦ ਸਮਝ ਸਕੇ। ਉਹ ਅੰਦਰ ਹੀ ਅੰਦਰ ਘੁੱਟ ਰਹੇ ਹੈ ਤੇ ਬਾਹਰ ਇੰਨੇ ਪੇਸ਼ੈਂਟਸ ਹੈ Stress ਦੇ, ਅਸੀਂ ਸੋਚ ਵੀ ਨਹੀਂ ਸਕਦੇ। ਇੰਡੀਆ ਤੇ ਕੁਝ ਵੀ ਨਹੀਂ ਹੈ ਜੀ। ਜਿੰਨੀ ਕਾਲ ਸਾਨੂੰ ਬਾਹਰੋਂ ਆਉਂਦੀ ਹੈ, ਕੈਨੇਡਾ, US, America ਤੇ ਆਪਣਾ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਉੱਥੇ Stress ਦਾ ਇੰਨਾ ਵੱਡਾ ਕੰਪੋਨੈਂਟ ਹੈ ਕਿ ਲੋਕੀ ਰਾਤ ਨੂੰ ਸੋ ਨਹੀਂ ਪਾ ਰਹੇ। ਓਵਰ ਥਿੰਕਿੰਗ ਹੈ, ਇੱਕ ਗੱਲ ਨੂੰ ਬਾਰ-ਬਾਰ ਸੋਚੀ ਜਾਂਦੇ ਆ, ਕੋਈ ਦਿਮਾਗ ਵਿੱਚ ਗੱਲ ਬਹਿ ਗਈ, ਉਹਨੂੰ ਹੀ ਫੜ ਕੇ ਚੱਲੇ ਹੋਏ ਆ। ਫਿਰ ਉਹ ਬਾਹਰੋਂ ਇੰਡੀਆ ਆਉਂਦੇ ਆ, ਆਪਣਾ ਟ੍ਰੀਟਮੈਂਟ ਕਰਾਉਂਦੇ ਆ, ਫਿਰ ਵਾਪਸ ਜਾਂਦੇ ਆ। ਲੋਨਲੀਨੈਸ ਇੱਕ ਬਹੁਤ ਵੱਡਾ ਮੁੱਦਾ ਹੋ ਗਿਆ ਹੈ। ਜਿਹੜੇ ਸਾਡੀ ਨਿਊਕਲੀਅਰ ਫੈਮਿਲੀਜ਼ ਹੋ ਗਈਆਂ, ਪਹਿਲੇ ਪਰਿਵਾਰ ਇਕੱਠੇ ਸੀ, ਰਾਤ ਨੂੰ ਰੋਟੀ ਇਕੱਠੀ ਖਾਣੀ, ਦੁੱਖ ਦਰਦ ਆਪਣਾ ਵੰਡ ਲੈਣਾ। ਹੁਣ ਨਿਊਕਲੀਅਰ ਫੈਮਿਲੀ ਹੈ, ਮੀਆਂ ਬੀਬੀ ਇੱਕ ਬੱਚਾ ਹੈ, ਉਹ ਨਾ ਕਿਸੇ ਨੂੰ ਦੁੱਖ ਦੱਸ ਸਕਦੇ, ਨਾ ਸੁੱਖ ਦੱਸ ਸਕਦੇ। ਉਹਦੇ ਕਰਕੇ ਉਹਨਾਂ ਦੇ ਦਿਮਾਗ ਦੇ ਜਿਹੜੇ ਸੈੱਲਸ ਹੈ, ਉਹ ਖਰਾਬ ਹੁੰਦੇ ਜਾ ਰਹੇ ਹੈ, ਉਹਨਾਂ ਦੀ ਐਨਰਜੀ ਡਾਊਨ ਹੁੰਦੀ ਜਾ ਰਹੀ ਹੈ। ਉਹਨਾਂ 'ਚ ਉਹ ਚੀਜ਼ਾਂ ਮੈਮਰੀ 'ਚ ਸਟੋਰ ਹੋਣ ਲੱਗ ਗਈਆਂ ਕਿ ਮੈਨੂੰ ਇਹ ਲੋਸ ਹੋ ਜਾਏਗਾ ਜਾਂ ਮੈਨੂੰ ਇਹ ਹੋ ਜਾਏਗਾ, ਮੈਨੂੰ ਕੋਈ ਸਾਂਭਣ ਵਾਲਾ ਨਹੀਂ ਹੈ। ਉਹਦੇ ਕਰਕੇ ਉਹਨਾਂ ਦੇ Stress ਲੈਵਲ ਵੱਧ ਗਏ ਹੈ। ਜਦੋਂ Stress ਲੈਵਲ ਵੱਧਦਾ ਹੈ ਤੇ ਤੁਹਾਡੇ ਡਾਈਜੈਸਟਿਵ ਸਿਸਟਮ ਦੇ ਉੱਤੇ ਵੀ ਉਹ ਕੰਮ ਕਰਦਾ ਹੈ, ਤੁਹਾਨੂੰ ਐਸਿਡਿਟੀ, ਅਫਾਰਾ, ਗੈਸ, ਬਲੋਟਿੰਗ, ਇਹ ਚੀਜ਼ਾਂ ਆਉਣ ਲੱਗ ਜਾਂਦੀਆਂ, ਕਨਸਟੀਪੇਸ਼ਨ ਹੋਣ ਲੱਗ ਜਾਂਦੀ ਹੈ, ਹਾਰਮੋਨਸ ਗਲਤ ਰਿਲੀਜ਼ ਹੋਣ ਲੱਗ ਜਾਂਦੇ ਆ, ਜਿਹਦੇ ਕਰਕੇ ਤੁਹਾਡੀ ਪੈਲਪੀਟੇਸ਼ਨ ਹੋ ਜਾਂਦੀ ਹੈ। ਪੈਲਪੀਟੇਸ਼ਨ ਕਹਿੰਦੇ ਆ ਹਾਰਟ ਦੀ ਧੜਕਣ ਵੱਧ ਜਾਣਾ, ਉਹ ਫੀਲ ਹੋਣੀ ਸ਼ੁਰੂ ਹੋ ਜਾਂਦੀ ਹੈ, ਤਰੇਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਪਸੀਨਾ ਆ ਗਿਆ, ਲੋਕਾਂ ਦੇ ਹੱਥ ਕੰਬਣ ਲੱਗ ਜਾਂਦੇ ਆ, ਗੱਲ ਕਰਦੇ ਹੋਏ ਐ ਹੱਥ ਕੰਬਦਾ ਹੈ, ਪੈਰ ਕੰਬਦੇ ਆ, 10 ਬੰਦਿਆਂ 'ਚ ਬਹਿ ਕੇ ਗੱਲ ਨਹੀਂ ਕਰ ਸਕਦੇ। ਈਵਨ ਕਿ ਲੋਕੀ ਕੁਝ ਤੇ ਐਸੇ ਹੈ ਜਿਹੜੇ ਸੁਸਾਈਡ ਤੱਕ ਸੋਚਣ ਲੱਗ ਜਾਂਦੇ ਆ, ਕਦੀ ਮੈਂ ਸੁਸਾਈਡ ਕਰ ਲਾਂ, ਮੇਰੇ ਵਾਸਤੇ ਹੁਣ ਕੁਝ ਨਹੀਂ ਹੈ। ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲੈਣਾ, ਕਿਸੇ ਨਾਲ ਗੱਲ ਨਹੀਂ ਕਰਨੀ, ਬਾਹਰ ਖੇਡਣ ਨਹੀਂ ਜਾਣਾ, ਇਹ ਸਾਰੀ ਚੀਜ਼ਾਂ ਕੰਬਾਈਨ ਹੋ ਕੇ Stress ਦੀ ਸਿਗਨਲਸ ਹੈਗੇ ਕਿ ਇਸ ਪਰਸਨ ਨੂੰ Stress ਹੈ ਤੇ ਉਹਦੇ ਉੱਤੇ ਉਸੇ ਦਿਨ ਕੰਮ ਕਰਨਾ ਚਾਹੀਦਾ। ਬੰਦੇ ਨੂੰ ਨਹੀਂ ਪਤਾ ਹੁੰਦਾ, ਆਂਢੀ ਗੁਆਂਢੀ ਨੂੰ ਜਾਂ ਘਰ ਵਾਲਿਆਂ ਨੂੰ ਪਤਾ ਹੁੰਦਾ ਕਿ ਇਹਦੇ ਇਹ ਸਿੰਪਟਮਸ ਆ ਗਏ ਹੈ ਤੇ ਇਹਨੂੰ Stress ਹੈ ਕਿਸੇ ਚੀਜ਼ ਦੀ ਤੇ ਇਹਦੇ ਤੋਂ ਇਹਨੂੰ ਬਾਹਰ ਕਿਵੇਂ ਕੱਢੀਏ, ਉਹਦੇ ਤੇ ਕੰਮ ਕਰਨਾ ਚਾਹੀਦਾ।
ਬਿਲਕੁਲ, ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਡਾਕਟਰ ਵਿਵੇਕ ਜੀ ਦੀ ਟੀਮ ਦੇ ਨਾਲ ਕਨੈਕਟ ਹੋ ਸਕਦੇ ਹੋ। Stress ਕਰਕੇ ਬਹੁਤ ਸਾਰੇ ਰੋਗਾਂ ਨੇ ਵੀ ਘੇਰ ਲਿਆ ਔਰ ਤੁਹਾਨੂੰ ਆਪਣੇ ਮਾਈਂਡ ਨੂੰ ਰਿਲੈਕਸ ਕਰਨ ਦੇ ਲਈ ਕੋਈ ਮੈਡੀਸਿਨ ਚਾਹੀਦੀ ਹੈ, ਉਹ ਵੀ ਜਿਹੜੀ ਹੈਗੀ ਹੈ ਡਾਕਟਰ ਵਿਵੇਕ ਆਹੂਜਾ ਦੇ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ, ਤਾਂ ਜੋ ਤੁਸੀਂ ਆਪਣੀ ਲਾਈਫ ਨੂੰ ਇੱਕ ਸਹੀ ਤਰੀਕੇ ਨਾਲ ਜੀ ਸਕੋ। ਡਾਕਟਰ ਸਾਹਿਬ, ਇਹਦੇ 'ਚ ਤੁਸੀਂ ਬਹੁਤ ਸਾਰੇ ਚੀਜ਼ਾਂ ਦੱਸੀਆਂ ਕਿ Stress ਦੇ ਨਾਲ ਕੀ ਕੀ ਹੁੰਦਾ। ਜਦੋਂ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਤੇ ਬਹੁਤ ਸਾਰੀਆਂ ਜਿਹੜੇ ਲੋਕ ਨੇ ਉਹ ਇਨਫਰਟੀਲਿਟੀ ਦਾ ਵੀ ਸਾਹਮਣਾ ਕਰਦੇ ਨੇ। ਪਹਿਲੇ ਦੌਰ ਦੇ ਵਿੱਚ ਇਨਫਰਟੀਲਿਟੀ ਇੰਨੀ ਜ਼ਿਆਦਾ ਨਹੀਂ ਹੁੰਦੀ ਸੀ ਜਿੰਨੀ ਅੱਜ ਘਰਾਂ ਦੇ ਵਿੱਚ ਹੈ। 10 ਦੇ ਵਿੱਚੋਂ 7 ਕੁੜੀਆਂ ਐਸੀ ਹੋ ਗਈ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਫੈਮਿਲੀ ਅੱਗੇ ਵਧਾਉਣਾ ਚਾਹੁੰਦੇ ਹਾਂ, ਲੇਕਿਨ ਉਹ ਵੱਧ ਨਹੀਂ ਪਾ ਰਹੀ। ਤੁਸੀਂ ਮੰਨਦੇ ਹੋ ਕਿ Stress ਹੀ ਇੱਕ ਐਸਾ ਕਾਰਨ ਹੋ ਸਕਦਾ ਹੈ ਜਿਹੜਾ ਕਿ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਕੰਪਲਿਕੇਟ ਕਰ ਦਿੰਦਾ ਹੈ?
ਬਿਲਕੁਲ ਠੀਕ ਗੱਲ ਕੀਤੀ ਹੈ। Stress ਕਰਕੇ ਬੋਡੀ ਦੇ ਹਾਰਮੋਨਸ ਜਿਹੜੇ ਹੈ, ਉਹ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦੇ ਆ, ਅਗਰੈਸਿਵਲੀ ਰਿਲੀਜ਼ ਹੁੰਦੇ ਆ। ਜਦੋਂ ਅਗਰੈਸਿਵਲੀ ਹਾਰਮੋਨਸ ਰਿਲੀਜ਼ ਹੁੰਦੇ ਆ ਤੇ ਤੁਸੀਂ ਦੇਖੋ, ਯੰਗ ਜਨਰੇਸ਼ਨ ਵਿੱਚ ਸਾਈਕਲ ਜਿਹੜਾ ਹੈ ਉਹ ਬਹੁਤ ਪਹਿਲੇ 8-9 ਸਾਲ ਦੀ ਕੁੜੀ ਨੂੰ ਸਾਈਕਲ ਆਣਾ ਮੰਥਲੀ ਸ਼ੁਰੂ ਹੋ ਗਿਆ ਹੈ, ਜਿਹੜਾ ਪਹਿਲੇ 14-15 ਸਾਲ ਤੇ ਸ਼ੁਰੂ ਹੁੰਦਾ ਹੁੰਦਾ ਸੀ। ਉਹਦਾ ਕਾਰਨ ਕਿਤੇ ਨਾ ਕਿਤੇ Stress ਹੈ, ਹਾਰਮੋਨ ਰਿਲੀਜ਼ ਹੈ, ਸਾਡੀ ਡਾਈਟ ਹੈ। ਜਦੋਂ ਇਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਤੇ ਤੁਸੀਂ ਦੇਖੋ ਕਿ AMH levels ਘਟਣਾ ਸ਼ੁਰੂ ਹੋ ਜਾਂਦਾ ਹੈ। AMH ਘਟਦਾ ਹੈ, ਅੰਡਾ ਠੀਕ ਨਹੀਂ ਬਣਦਾ, ਉਹ ਕਿਤੇ ਨਾ ਕਿਤੇ ਕਾਰਨ ਬਣ ਜਾਂਦਾ ਹੈ ਡਾਊਨ the line infertility ਦਾ। ਨਾਲੇ ਨਾਲੇ ਕਾਰਨ ਹੈਗਾ ਏਜ ਜ਼ਿਆਦਾ ਵਿੱਚ ਵਿਆਹ ਕਰਾਉਣਾ। ਪਹਿਲੇ 22, 23, 24 ਸਾਲ ਦੀ ਉਮਰ ਵਿੱਚ ਵਿਆਹ ਹੋ ਜਾਂਦੇ ਸੀ, ਹੁਣ 30 30, 35 35 ਸਾਲ ਦੀ ਉਮਰ ਤੱਕ ਵਿਆਹ ਨਹੀਂ ਕਰਾ ਰਹੇ। ਉਹਦੇ ਕਰਕੇ ਵੀ ਸਾਡੇ ਹਾਰਮੋਨਸ ਘਟ ਜਾਂਦੇ ਹੈ, Stress ਲੈਵਲ ਵੱਧਦਾ ਹੈ, ਉਹਦੇ ਕਰਕੇ ਵੀ ਸਾਨੂੰ ਇਨਫਰਟੀਲਿਟੀ ਨੂੰ ਫੇਸ ਕਰਨਾ ਪੈ ਰਿਹਾ। ਸੇਮ ਆਦਮੀਆਂ 'ਚ ਹੈ, ਮੁੰਡਿਆਂ 'ਚ ਹੈ, ਉਹਨਾਂ ਨੇ ਵੀ ਏਜ 32, 34, 35 ਤੱਕ ਚਲੇ ਗਏ ਹੈ ਮੈਰਿਜ ਏਜ ਵਿੱਚ। ਪਹਿਲੇ ਉਹਨਾਂ ਦੀ ਏਜ ਹੁੰਦੀ ਸੀ 25 26 ਸਾਲ। ਸਰੀਰ ਦੇ ਜਿਹੜੇ ਸ਼ੁਕਰਾਣੂ ਹੈ ਉਹ ਡੈੱਡ ਹੋਣਾ ਸ਼ੁਰੂ ਹੋ ਜਾਂਦੇ ਹੈ, ਉਹਨਾਂ ਦੀ ਮੂਵਮੈਂਟ ਖਤਮ ਹੋਣਾ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹ ਕੰਬਾਈਨ ਫੈਕਟਰਸ ਹੁੰਦੇ ਆ, ਫਿਰ ਜੌਬ ਦਾ ਪ੍ਰੈਸ਼ਰ ਇੰਨਾ ਹੈ, ਅਰਨਿੰਗ ਦਾ ਪ੍ਰੈਸ਼ਰ ਇੰਨਾ ਹੈ, ਹਰ ਚੀਜ਼ ਮਹਿੰਗੀ ਹੁੰਦੀ ਜਾ ਰਹੀ ਹੈ, ਉਹ ਕਮਾਉਣ ਵਾਸਤੇ, ਉਹ ਚੀਜ਼ ਲਿਆਉਣ ਵਾਸਤੇ ਪ੍ਰੈਸ਼ਰ ਇੰਨਾ ਜ਼ਿਆਦਾ ਬਿਲਡਅਪ ਹੋ ਰਿਹਾ ਹੈ, Stress ਇੰਨੀ ਜ਼ਿਆਦਾ ਬਿਲਡਅਪ ਹੋ ਰਹੀ ਹੈ ਕਿ ਉਹਨਾਂ ਦੇ ਸ਼ੁਕਰਾਣੂਆਂ ਦੀ ਕਮੀ ਹੋ ਰਹੀ ਹੈ। ਤੇ ਦੋਵੇਂ ਹੀ ਚੀਜ਼ਾਂ, ਇਧਰੋਂ ਅੰਡਾ ਖਰਾਬ ਹੋ ਰਿਹਾ ਹੈ, ਉਧਰੋਂ ਸ਼ੁਕਰਾਣੂ ਖਰਾਬ ਹੋ ਰਹੇ ਹੈ, ਦੋਵੇਂ ਹੀ ਚੀਜ਼ਾਂ ਕਾਰਨ ਬਣ ਰਹੀਆਂ ਇਨਫਰਟੀਲਿਟੀ ਦਾ। ਈਵਨ ਕਿ ਮੈਰਿਡ ਲਾਈਫ ਬਿਲਕੁਲ Stress ਕਰਕੇ ਖਤਮ ਹੁੰਦੀ ਜਾ ਰਹੀ ਹੈ। ਕੰਮ ਕਰਨ ਤੋਂ ਬਾਅਦ ਘਰੇ ਆ ਕੇ ਮੈਰਿਡ ਲਾਈਫ ਇੰਜੋਏ ਕਰਨਾ ਜਾਂ ਮੈਰਿਡ ਲਾਈਫ ਨੂੰ ਜੀਣਾ, ਪਰਿਵਾਰ ਵਿੱਚ ਗੱਲਾਂ ਬਾਤਾਂ ਕਰਨੀਆਂ, ਉਹਦਾ ਵੀ ਮਨ ਨਹੀਂ ਕਰਦਾ। ਲੋਕੀ ਆਉਂਦੇ ਆ, ਖਾਣਾ ਖਾਂਦੇ ਆ, ਸੋ ਜਾਂਦੇ ਆ, ਕਿਉਂਕਿ ਉਹਨਾਂ ਦੇ ਮਾਈਂਡ ਵਿੱਚ, ਬੈਕ ਆਫ the mind ਕੁਛ ਨਾ ਕੁਛ ਚੱਲ ਰਿਹਾ ਹੁੰਦਾ। ਪਰ ਜਦੋਂ ਤੁਸੀਂ ਇਸ ਚੀਜ਼ ਨੂੰ ਸਮਝਣ ਲੱਗ ਜਾਓਗੇ, ਇਹਦੇ ਤੇ ਕੰਮ ਕਰਨ ਲੱਗ ਜਾਓਗੇ, ਤੇ ਇਨਫਰਟੀਲਿਟੀ ਵੀ ਦੂਰ ਹੋਏਗੀ, ਤੁਹਾਡਾ ਪਰਿਵਾਰ ਵੀ ਸੁਖੀ ਹੋਏਗਾ, ਤੁਸੀਂ ਘਰ ਆ ਕੇ ਆਪਣੀ ਗੱਲਬਾਤ ਵੀ ਕਰ ਸਕਦੇ ਹੋ।
ਬਿਲਕੁਲ, Stress ਦਾ ਮੇਨ ਇਲਾਜ ਤੁਸੀਂ ਖੁਦ ਹੀ ਹੋ। ਤੁਸੀਂ ਆਪਣੇ ਆਪ ਨੂੰ ਸੈਲਫ ਐਨਾਲਾਈਜ਼ ਕਰਨਾ ਹੈ ਔਰ ਤੁਸੀਂ ਆਪਣੇ ਆਪ ਨੂੰ ਇਹ ਕਹਿਣਾ ਹੈ ਕਿ ਮੈਂ Stress ਕਰਕੇ ਆਪਣੇ ਆਪ ਨੂੰ ਖਤਮ ਨਹੀਂ ਕਰਨਾ, ਮੈਂ Stress ਨੂੰ ਆਪਣੀ ਜ਼ਿੰਦਗੀ ਚੋਂ ਦੂਰ ਕਰਨਾ। ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਡਾਕਟਰ ਵਿਵੇਕ ਅਹੂਜਾ ਜੀ ਦੇ ਨਾਲ ਸੰਪਰਕ ਸਾਧ ਕਰ ਸਕਦੇ ਹੋ। ਵਿਦੇਸ਼ ਦੇ ਵਿੱਚ ਰਹਿੰਦੇ ਹੋ, ਆ ਕੇ ਮੁਲਾਕਾਤ ਨਹੀਂ ਕਰ ਸਕਦੇ, ਚੰਡੀਗੜ੍ਹ ਦੇ ਨੇੜੇ ਨਹੀਂ ਰਹਿੰਦੇ ਤੇ ਤੁਸੀਂ ਦੂਰ ਰਹਿੰਦੇ ਹੋ, ਆ ਕੇ ਨਹੀਂ ਮਿਲ ਸਕਦੇ, ਤੇ ਫੋਨ ਦੇ ਜ਼ਰੀਏ ਤੁਸੀਂ ਆਪਣੀ ਪ੍ਰੋਪਰ ਹੈਲਥ ਹਿਸਟਰੀ ਜਿਹੜੀ ਹੈ ਡਾਕਟਰ ਵਿਵੇਕ ਜੀ ਦੇ ਨਾਲ, ਉਹਨਾਂ ਦੀ ਟੀਮ ਦੇ ਨਾਲ ਸਾਂਝੀ ਕਰਕੇ ਮੈਡੀਸਨ ਮੰਗਵਾ ਸਕਦੇ ਹੋ।
ਮੈਂ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ ਇੱਥੇ। ਜਿਹੜੀ Stress ਹੈ, Stress ਕਰਕੇ ਸਾਡੇ ਬੋਡੀ ਹਾਰਮੋਨਸ ਰਿਲੀਜ਼ ਹੁੰਦੇ ਆ। ਬੋਡੀ ਹਾਰਮੋਨਸ ਜਦੋਂ ਐਕਸਟਰਾ ਰਿਲੀਜ਼ ਹੋਣ ਲੱਗ ਜਾਂਦੇ ਆ, ਉਹ ਕਿਹੜੀ ਕਿਹੜੀ ਬਿਮਾਰੀਆਂ ਨੂੰ ਸੱਦਾ ਦਿੰਦੇ ਆ, ਇਹ ਲੋਕਾਂ ਨੂੰ ਪਤਾ ਹੋਣਾ ਬੜਾ ਜ਼ਰੂਰੀ ਹੈ, ਤਾਂ ਹੀ ਉਹ Stress ਦੇ ਉੱਤੇ ਕੰਮ ਕਰਨਗੇ। ਐਸਿਡਿਟੀ ਤੁਹਾਨੂੰ ਰਹਿਣ ਲੱਗ ਜੇਗੀ, ਕਬਜ਼ ਤੁਹਾਨੂੰ ਰਹਿਣ ਲੱਗ ਜੇਗੀ, ਵਾਲ ਸਫੇਦ ਤੁਹਾਡੇ ਛੇਤੀ ਹੋ ਜਾਣਗੇ, ਮਾਈਗ੍ਰੇਨ ਤੁਹਾਨੂੰ ਹੋ ਜਾਏਗਾ, ਯੂਰਿਕ ਐਸਿਡ ਵੱਧ ਜਾਏਗਾ, ਕੋਲੇਸਟ੍ਰੋਲ ਵੱਧ ਜਾਏਗਾ, ਫੈਟੀ ਲਿਵਰ ਹੋ ਜਾਏਗਾ, ਪਲਪੀਟੇਸ਼ਨ ਫੀਲ ਹੋਣ ਲੱਗ ਜਾਏਗੀ, ਬਲੱਡ ਪ੍ਰੈਸ਼ਰ ਵਧਣ ਲੱਗ ਜਾਏਗਾ, ਕੋਲੇਸਟ੍ਰੋਲ ਦੀ ਡਿਪੋਜੀਸ਼ਨ ਬੋਡੀ ਸ਼ੁਰੂ ਹੋ ਜਾਏਗੀ, ਕਮਰ ਦਰਦ ਸ਼ੁਰੂ ਹੋ ਜਾਏਗੀ, ਗਰਦਨ ਦਰਦ ਸ਼ੁਰੂ ਹੋ ਜਾਏਗੀ, ਚੱਕਰ ਆਉਣਾ ਸ਼ੁਰੂ ਹੋ ਜਾਏਗਾ। ਇਹ ਸਾਰੀ ਚੀਜ਼ਾਂ ਹੈ ਜਿਹੜੀ Stress ਨਾਲ ਜੁੜੀਆਂ ਹੋਈਆਂ। ਜਿਹਨੂੰ Stress 2-4 ਸਾਲਾਂ ਤੋਂ ਹੈਗਾ ਔਰ ਜਿਹੜਾ ਮੇਰਾ ਇਸ ਵੀਡੀਓ ਨੂੰ ਸੁਣ ਰਿਹਾ, ਉਹ ਆਪਣੇ ਆਪ ਨੂੰ ਇਹਦੇ ਨਾਲ ਕੰਪੇਅਰ ਕਰ ਸਕਦਾ ਹੈ, ਹਾਂ ਵੀ ਮੈਨੂੰ ਇਹ ਪ੍ਰੋਬਲਮਸ ਤੇ ਆ ਗਈਆਂ, ਮੇਰਾ ਬੀਪੀ ਵੀ ਵਧਣ ਲੱਗ ਗਿਆ ਹੈ, ਮੈਨੂੰ ਯੂਰਿਕ ਐਸਿਡ ਵੀ ਵੱਧ ਗਿਆ ਹੈ, ਮੇਰੇ ਜੁਆਇੰਟ ਪੇਨਸ ਵੀ ਹੋਣ ਲੱਗ ਗਏ, ਮੇਰਾ ਕੋਲੇਸਟ੍ਰੋਲ ਵੀ ਵੱਧ ਗਿਆ, ਮੇਰਾ ਫੈਟੀ ਲਿਵਰ ਵੀ ਹੋ ਗਿਆ, ਮੇਰੇ ਇੰਡਾਈਜੈਸ਼ਨ ਵੀ ਹੋ ਗਈ। ਜਦੋਂ ਇਹ ਸਾਰੀ ਚੀਜ਼ਾਂ ਕਲੱਬ ਹੋ ਜਾਂਦੀਆਂ ਤੇ ਪੂਰੇ ਸਰੀਰ ਦਾ ਲੋਸ ਹੋਣਾ ਸ਼ੁਰੂ ਹੋ ਜਾਂਦਾ ਹੈ, ਸਰੀਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਸਰੀਰ ਦੀ ਅੰਦਰ ਦੀ ਤਾਕਤ ਖਤਮ ਹੋ ਜਾਂਦੀ ਹੈ, ਤੁਸੀਂ ਚਾਰ ਬੰਦਿਆਂ 'ਚ ਖੜੇ ਹੋ ਕੇ ਕੋਈ ਗੱਲ ਵੀ ਨਹੀਂ ਕਰ ਸਕਦੇ। ਤੇ ਤੁਹਾਡੀ ਕਿਚਨ ਵਿੱਚ ਇਹਦਾ ਫਾਰਮੂਲਾ ਹੈ, ਸਭ ਤੋਂ ਪਹਿਲੇ ਤੁਸੀਂ ਜੇ ਤੁਹਾਨੂੰ ਨੀਂਦ ਨਹੀਂ ਆ ਰਹੀ, ਓਵਰ ਥਿੰਕਿੰਗ ਹੈ, ਗਾਂ ਦਾ ਘਿਓ ਗਰਮ ਕਰਕੇ ਦੋ ਬੂੰਦਾਂ ਨੱਕ 'ਚ ਪਾਣੀ ਹੈ, ਰਾਈਟ ਤੇ ਲੈਫਟ ਨੋਸਟ੍ਰਿਲ 'ਚ, ਦੋਵਾਂ 'ਚ ਦੋ ਦੋ ਬੂੰਦਾਂ ਪਾਣੀ ਹੈ ਤੇ ਸਿਰ ਦੇ ਉੱਤੇ ਮਾਲਿਸ਼ ਕਰਨੀ ਹੈ ਦਾਲਚੀਨੀ ਦੀ। ਥੋੜੀ ਜਿਹੀ ਦਾਲਚੀਨੀ ਨੂੰ ਘਿਸ ਲਓ ਪਾਣੀ ਦੇ ਨਾਲ ਤੇ ਉਹਨੂੰ ਹੈੱਡ ਦੇ ਉੱਤੇ ਲਗਾਓ। ਤੁਸੀਂ ਦੇਖੋਗੇ ਤੁਹਾਨੂੰ ਰਿਲੈਕਸ ਨੀਂਦ ਆਏਗੀ, ਮਾਈਂਡ ਰਿਲੈਕਸ ਹੋਏਗਾ। ਇਹ ਚੀਜ਼ ਅੱਜ ਤੋਂ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਾਨੂੰ Stress ਹੈਗੀ।
ਰਾਈਟ, ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ ਤੇ ਵਿਵੇਕ ਜੀ ਦੇ ਨਾਲ ਗੱਲਬਾਤ ਕਰ ਸਕਦੇ ਹੋ। ਡਾਕਟਰ ਸਾਹਿਬ, ਇੱਕ ਇਹ ਵੀ ਚੀਜ਼ ਹੁੰਦੀ ਸੀ ਪਹਿਲੇ, ਜਿਹੜੀ ਸਾਡੀ ਪੀੜ੍ਹੀ ਸੀਗੀ ਨਾ, ਅਸੀਂ Stress ਘੱਟ ਲੈਂਦੇ ਸੀ। ਰੀਜ਼ਨ ਬੀਇੰਗ ਅਸੀਂ ਸਕੂਲ ਜਾਣਾ, ਸਕੂਲ ਤੋਂ ਘਰੇ ਆਉਣਾ, ਸਾਡੇ ਘਰਦਿਆਂ ਨੇ ਕਹਿਣਾ ਪੜ੍ਹਾਈ ਖਤਮ ਕਰ ਲਓ ਤੇ ਜਾਓ ਖੇਡੋ। ਬਾਹਰ ਖੁੱਲੀ ਹਵਾ ਦੇ ਵਿੱਚ ਖੇਡਣਾ ਬਹੁਤ ਇੰਪੋਰਟੈਂਟ ਹੁੰਦਾ ਬੱਚਿਆਂ ਦੇ ਲਈ। ਜਦੋਂ ਤੁਸੀਂ ਮੋਬਾਈਲ ਨੂੰ ਛੱਡ ਕੇ ਦੂਸਰੇ ਲੋਕਾਂ ਨਾਲ ਇੰਟਰੈਕਟ ਕਰਦੇ ਹੋ, ਬੱਚਿਆਂ ਨਾਲ ਵਿਚਰਦੇ ਹੋ, ਤੁਹਾਡੀ ਮੈਂਟਲ ਗਰੋਥ ਹੁੰਦੀ ਹੈ, ਤੁਹਾਡੀ ਫਿਜ਼ੀਕਲ ਗਰੋਥ ਹੁੰਦੀ ਹੈ। ਤੁਸੀਂ ਮੰਨਦੇ ਹੋ ਕਿ ਅੱਜ ਦੀ ਜਿਹੜੀ ਪੀੜ੍ਹੀ ਹੈਗੀ ਹੈ, ਉਹ ਇਸ ਕਰਕੇ ਵੀ Stress ਦੇ ਵਿੱਚ ਹੈ, ਕਿਡਸ ਸਪੈਸ਼ਲੀ, ਕਿਉਂਕਿ ਉਹ ਸਾਰਾ ਦਿਨ ਮੋਬਾਈਲ ਯੂਜ਼ ਕਰਦੇ ਨੇ, ਦੂਸਰਾ ਉਹ ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ, ਤੀਸਰਾ ਉਹ ਲੋਕਾਂ ਨਾਲ ਵਿਚਰਦੇ ਨਹੀਂ, ਬਾਹਰ ਜਾਂਦੇ ਨਹੀਂ ਖੇਡਣ, ਗਰਾਊਂਡ ਐਕਟੀਵਿਟੀ ਕਰਦੇ ਨਹੀਂ?
ਬਿਲਕੁਲ ਠੀਕ ਗੱਲ ਹੈ। ਤਿੰਨੋਂ ਹੀ ਫੈਕਟਰ ਬੜੇ ਇੰਪੋਰਟੈਂਟ ਹੈਗੇ, ਖੇਲਣਾ, ਮੋਬਾਈਲ ਦੀ ਐਕਟੀਵਿਟੀ ਨੂੰ ਘਟਾਉਣਾ ਔਰ ਗੱਲਾਂ ਨੂੰ ਸ਼ੇਅਰ ਕਰਨਾ। ਤਿੰਨੋਂ ਚੀਜ਼ਾਂ ਇੰਪੋਰਟੈਂਟ ਹੈ। ਜਿਵੇਂ ਮੋਬਾਈਲ ਦੀ ਅਸੀਂ ਗੱਲ ਕਰੀਏ, ਸਾਡਾ ਅੱਜ ਦੀ ਡੇਟ ਵਿੱਚ ਪੈਟਰਨ ਹੋ ਗਿਆ, ਅਸੀਂ ਰੀਲ ਦੇਖ ਰਹੇ ਹਾਂ। ਅਸੀਂ 3 ਤੋਂ 4 ਸੈਕਿੰਡ ਦਿੰਨੇ ਆ ਡਿਸੀਜਨ ਲੈਣ ਵਿੱਚ ਕਿ ਇਹ ਰੀਲ ਮੈਂ ਦੇਖਣੀ ਹੈ ਜਾਂ ਨਹੀਂ ਦੇਖਣੀ। ਉਹ ਸਾਡਾ ਬ੍ਰੇਨ ਉਸ ਹਿਸਾਬ ਨਾਲ ਹੁਣ ਹੌਲੀ ਹੌਲੀ ਡਿਵੈਲਪ ਹੁੰਦਾ ਜਾ ਰਿਹਾ ਹੈ ਕਿ ਅਸੀਂ ਆਪਣੇ ਲਾਈਫ ਦੇ ਡਿਸੀਜਨ ਵੀ 5 ਸੈਕਿੰਡ ਵਿੱਚ ਲੈਣਾ ਚਾਹੁੰਦੇ ਹਾਂ, ਮੇਰੇ ਵਾਸਤੇ ਠੀਕ ਹੈ ਜਾਂ ਮੇਰੇ ਵਾਸਤੇ ਗਲਤ ਹੈ। ਉਹ ਵੀ ਇੱਕ Stress ਦਾ ਕਾਰਨ ਬਣ ਗਿਆ ਹੈ, ਫਾਸਟ ਫਾਰਵਰਡਿੰਗ ਆਫ ਰੀਲਸ। ਜਿਵੇਂ ਆ ਤੁਸੀਂ ਦੇਖੀ, next reel, next reel, next reel, ਇਹ ਕਾਰਨ ਹੈ Stress ਵਧਾਉਣ ਦਾ। ਜਦੋਂ ਤੁਸੀਂ ਖੇਡਣ ਜਾਂਦੇ ਹੋ, ਹੈਪੀ ਹਾਰਮੋਨਸ ਰਿਲੀਜ਼ ਹੁੰਦੇ ਆ, ਬੋਡੀ ਦੀ ਵਰਕਿੰਗ ਵੱਧਦੀ ਹੈ। ਜਦੋਂ ਬੋਡੀ ਦੀ ਵਰਕਿੰਗ ਵੱਧਦੀ ਹੈ, ਹੈਪੀ ਹਾਰਮੋਨਸ ਰਿਲੀਜ਼ ਹੁੰਦੇ, ਤੁਹਾਡਾ Stress ਲੈਵਲ ਡਾਊਨ ਹੁੰਦਾ ਹੈ।
ਇਹ ਵੀ ਤੁਹਾਨੂੰ ਰਿਲੈਕਸੇਸ਼ਨ ਦਿੰਦਾ ਹੈ ਖੇਡਣਾ। ਫਿਰ ਜਦੋਂ ਤੁਸੀਂ ਆਪਣੀ ਗੱਲਾਂ ਸ਼ੇਅਰ ਕਰਦੇ ਹੋ, ਵੱਡੇ ਬਜ਼ੁਰਗ ਐਵੇਂ ਹੀ ਨਹੀਂ ਕਹਿੰਦੇ ਸੀ ਵੀ ਦੁੱਖ ਵੰਡਣ ਨਾਲ ਘਟਦਾ ਹੈ, ਸੁੱਖ ਵੰਡਣ ਨਾਲ ਵੱਧਦਾ ਹੈ। ਉਹਦਾ ਇੱਕ ਕਾਰਨ ਹੀ ਸੀ ਕਿ ਜਦੋਂ ਤੁਸੀਂ ਆਪਣਾ ਦੁੱਖ ਕਿਸੇ ਨਾਲ ਵੰਡਦੇ ਹੋ ਤੇ ਉਹ ਤੁਹਾਨੂੰ ਉਹਦਾ ਸੋਲੂਸ਼ਨ ਦਿੰਦਾ ਹੈ ਜਾਂ ਤੁਹਾਨੂੰ ਸਿੰਪਥੀ ਦਿੰਦਾ ਹੈ ਜਾਂ ਤੁਹਾਨੂੰ ਬ੍ਰੇਨ ਨੂੰ ਇਹ ਲੱਗਦਾ ਹੈ ਕਿ ਮੈਂ ਦੁੱਖ ਵੰਡਿਆ ਹੈ, ਇਹਦੇ ਕਰਕੇ ਮੈਨੂੰ ਹੁਣ ਸੋਲੂਸ਼ਨ ਮਿਲ ਜਾਏਗਾ, ਤੇ ਉਹਦੇ ਕਰਕੇ ਵੀ ਤੁਹਾਡੇ Stress ਲੈਵਲ ਡਾਊਨ ਹੋਣੇ ਸ਼ੁਰੂ ਹੋ ਜਾਂਦੇ ਆ। ਪਰ ਅੱਜ ਦਾ ਟਾਈਮ ਹੋ ਗਿਆ ਹੈ ਕਿ ਅਸੀਂ ਆਪਣੀ ਮਨ ਦੀ ਗੱਲ ਕਿਸੇ ਨੂੰ ਵੀ ਨਹੀਂ ਕਰਦੇ। ਜਦੋਂ ਅਸੀਂ ਗੱਲ ਨਹੀਂ ਕਰਦੇ ਤੇ ਉਹ ਗੱਲ ਦਿਮਾਗ ਦੇ ਅੰਦਰ ਘੁੰਮੀ ਜਾਂਦੀ ਹੈ। ਜਦੋਂ ਘੁੰਮੀ ਜਾਂਦੀ ਹੈ, ਓਵਰ ਥਿੰਕਿੰਗ ਹੋਈ ਜਾਂਦੀ ਹੈ ਇੱਕ ਹੀ ਚੀਜ਼ ਦੀ, ਤੇ ਉਹ ਗਲਤ ਹਾਰਮੋਨ ਰਿਲੀਜ਼ ਕਰਨ ਲੱਗ ਜਾਂਦੇ ਆ। ਜਿਹੜੇ ਹਾਰਟ ਅਟੈਕ ਯੰਗ ਏਜ ਵਿੱਚ ਹੋ ਰਹੇ ਹੈ, ਉਹਦਾ ਕਾਰਨ Stress ਹੈ, ਕਿਉਂਕਿ Stress ਕਰਕੇ ਕੋਲੇਸਟ੍ਰੋਲ ਲੈਵਲ ਡਿਸਟਰਬ ਹੋ ਜਾਂਦਾ ਹੈ, ਜਿਹੜੀ ਨਾੜਾਂ 'ਚ ਜਮ੍ਹਾਂ ਹੁੰਦਾ ਹੈ ਤੇ ਅਟੈਕ ਦਾ ਕਾਰਨ ਬਣਦਾ ਹੈ। ਜਿਹੜਾ ਹਾਰਟ ਬੀਟ ਹੈ ਉਹ ਉਧਰੋਂ ਵੱਧ ਜਾਂਦੀ ਹੈ, ਬੀਪੀ ਉਧਰੋਂ ਵੱਧ ਜਾਂਦਾ ਹੈ, ਇਧਰੋਂ ਕੋਲੇਸਟ੍ਰੋਲ ਵਧਿਆ ਹੁੰਦਾ ਹੈ। ਤਿੰਨੋਂ ਚਾਰੋਂ ਚੀਜ਼ਾਂ ਇਕੱਠੀ ਹੋ ਕੇ ਸੋਨੇ ਤੇ ਸੁਹਾਗਾ ਕਰਕੇ ਤੁਹਾਨੂੰ ਹਾਰਟ ਅਟੈਕ ਦੀ ਪ੍ਰੋਬਲਮ ਦਿੰਦੀ ਹੈ। ਇਸੇ ਕਰਕੇ ਅਸੀਂ ਦੇਖ ਰਹੇ ਹਾਂ ਯੰਗ ਏਜ ਵਿੱਚ ਅਟੈਕ ਆਣੇ ਸ਼ੁਰੂ ਹੋ ਗਏ, ਯੰਗ ਏਜ ਵਿੱਚ ਡਿਪਰੈਸ਼ਨਸ ਹੋਣੇ ਸ਼ੁਰੂ ਹੋ ਗਏ, ਸਕਿਜ਼ੋਫਰੇਨੀਆ ਸ਼ੁਰੂ ਹੋ ਗਿਆ, ਬਾਈ ਬਰਥ ਡਿਸਆਰਡਰਸ ਵਧਣ ਲੱਗ ਗਏ। ਜਿਹੜੇ ਪੇਰੈਂਟਸ ਨੂੰ Stress ਹੈਗੀ, ਉਹਨਾਂ ਦੇ ਜਦੋਂ ਬੱਚੇ ਹੁੰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਡਿਸਆਰਡਰ ਹੈ ਜਾਂ ਉਹਨਾਂ ਨੂੰ ਜਮਾਂਦਰੂ ਹੀ Stress ਐਂਜ਼ਾਈਟੀ ਦੀ ਪ੍ਰੋਬਲਮ ਹੈ। ਇਹ ਕਿਤਾਬਾਂ 'ਚ ਗੱਲ ਲਿਖੀ ਹੋਈ ਹੈ ਆਲਰੇਡੀ, ਅਸੀਂ ਦੇਖਿਆ ਸਾਡੀ ਓਪੀਡੀ 'ਚ ਇਹ ਚੀਜ਼ਾਂ ਹੁੰਦੀਆਂ ਤੇ ਇਸ ਕਰਕੇ ਸਾਨੂੰ ਤੁਰੰਤ ਇਸ ਚੀਜ਼ ਤੇ ਕੰਮ ਕਰਨਾ ਚਾਹੀਦਾ ਹੈ।
ਬਿਲਕੁਲ, ਔਰ ਸੈਲਫ ਜਿਹੜੀ ਹੈਗੀ ਆ ਤੁਹਾਨੂੰ ਟ੍ਰੇਨਿੰਗ ਆਪਣੇ ਆਪ ਨੂੰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ ਹੈ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਡਾਕਟਰ ਵਿਵੇਕ ਅਹੂਜਾ ਦੇ ਨਾਲ ਸੰਪਰਕ ਸਾਧ ਸਕਦੇ ਹੋ। ਆਪਣੀ ਮੈਡੀਕਲ ਹਿਸਟਰੀ ਸਾਰੀ ਡਿਸਕਸ ਕਰਕੇ ਮੈਡੀਸਨ ਜਿਹੜੀ ਹੈ ਉਹ ਕੋਰੀਅਰ ਕਰਕੇ ਮੰਗਵਾ ਸਕਦੇ ਹੋ। ਬਹੁਤ ਸਾਰੇ ਲੋਕ ਐਸੇ ਵੀ ਮੈਂ ਦੇਖੇ ਜਿਹੜੇ ਨਾ ਇੱਕੋ ਗੱਲ ਰਿਪੀਟ ਕਰਦੇ ਰਹਿੰਦੇ ਨੇ, ਕਿ ਉਹ ਵੀ Stress ਹੈ। ਦੂਸਰਾ, ਉਹ ਇੱਕ ਐਸੇ ਹੀ ਆਪਣੀ ਸ਼ੀਲਡ ਬਣਾ ਕੇ ਬਹਿ ਜਾਂਦੇ ਨੇ ਜਿਹਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਸਭ ਤੋਂ ਬੈਸਟ ਹਾਂ, ਮੈਂ ਰਾਈਟ ਹਾਂ, ਮੇਰਾ ਡਿਸੀਜਨ ਕੋਈ ਗਲਤ ਨਹੀਂ ਹੁੰਦਾ, ਔਰ ਹਰ ਇੱਕ ਨਾਲ ਉਹ ਲੜਦੇ ਨੇ, ਇੰਪੇਸ਼ੈਂਟ ਹੋ ਜਾਂਦੇ ਨੇ, ਪੇਸ਼ੈਂਸ ਲੈਵਲ ਉਹਨਾਂ ਦਾ ਜ਼ੀਰੋ ਹੈ। ਕਿ ਇਹ ਵੀ Stress ਦੇ ਹੀ ਲੱਛਣ ਨੇ ਕਿ ਇਹ ਬੰਦੇ ਨੂੰ ਇੱਕ ਚੰਗੀ ਕਾਉਂਸਲਿੰਗ ਦੀ ਜ਼ਰੂਰਤ ਹੈ?
ਦੇਖੋ, Stress ਦੇ ਇਹ ਲੱਛਣ ਹੈਗੇ, ਆਪਣੇ ਆਪ ਨੂੰ ਬੰਦ ਕਰ ਲੈਣਾ, ਸੁਸਾਇਟੀ 'ਚ ਨਹੀਂ ਜਾਣਾ, ਕਿਸੇ ਨਾਲ ਗੱਲਾਂ ਸ਼ੇਅਰ ਨਹੀਂ ਕਰਨੀਆਂ ਤੇ ਇਹ ਸੋਚਣਾ ਕਿ ਮੈਂ ਹੀ ਠੀਕ ਹਾਂ, ਮੈਂ ਹੀ ਡੋਮੀਨੇਟਿੰਗ ਹਾਂ, ਮੈਂ ਜਿਹੜੀ ਗੱਲ ਕਹਿਤੀ ਉਹ ਸੱਚ ਹੈ। ਇਹ ਕਿਤੇ ਨਾ ਕਿਤੇ ਡੋਮੀਨੈਂਸੀ ਦੇ ਨੇਚਰਸ ਹੈ, Stress ਦੇ ਲੱਛਣ ਹੈਗੇ ਕਿ ਉਹ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਨ ਲੱਗ ਜਾਂਦਾ ਹੈ। ਉਹ ਕਿਉਂ ਕਰਨ ਲੱਗ ਜਾਂਦਾ ਹੈ? ਕਿਉਂਕਿ ਉਹ ਇੱਕ ਗੱਲ ਨੂੰ ਸੋਚਦਾ ਰਹਿੰਦਾ, ਓਵਰ ਥਿੰਕਿੰਗ ਕਰਦਾ ਰਹਿੰਦਾ ਤੇ ਉਹਦੇ ਉੱਤੇ ਆਪਣੀ ਹੀ ਰਾਏ ਇੱਕ ਬਣਾ ਲੈਂਦਾ ਕਿ ਮੇਰੀ ਇਹ ਰਾਏ ਠੀਕ ਹੈ, ਪਰ ਉਹਦੇ ਕਰਕੇ ਸੁਸਾਇਟੀ ਡਿਸਟਰਬ ਹੁੰਦੀ ਹੈ। ਉਹਦੇ ਵਾਸਤੇ ਤੁਹਾਨੂੰ ਆਪਣਾ ਟ੍ਰੀਟਮੈਂਟ ਕਿਸੇ ਨਾ ਕਿਸੇ ਵੈਦ ਤੋਂ ਕਰਾਉਣਾ ਚਾਹੀਦਾ ਹੈ। ਘਰੇ ਜੋ ਤੁਸੀਂ ਕਰ ਸਕਦੇ ਹੋ, ਉਹਦੇ ਵਾਸਤੇ ਗਾਂ ਦਾ ਘਿਓ ਨੱਕ 'ਚ ਪਾ ਸਕਦੇ ਹੋ, ਕਪਾਲਭਾਤੀ ਕਰ ਸਕਦੇ ਹੋ, ਮੈਡੀਟੇਸ਼ਨ ਕਰ ਸਕਦੇ ਹੋ, ਗੁਰੂ ਘਰ ਜਾ ਸਕਦੇ ਹੋ, ਉੱਥੇ ਬਹਿ ਕੇ ਪਾਠ ਕਰ ਸਕਦੇ ਹੋ। ਜਦੋਂ ਤੁਸੀਂ ਇਹ ਚੀਜ਼ਾਂ ਕਰਦੇ ਹੋ, ਤੁਹਾਡੀ ਜਿਹੜੀ ਬ੍ਰੇਨ ਦੇ ਅੰਦਰ ਇੱਕ ਬ੍ਰੇਨ ਹੈ ਜਿਹੜਾ ਤੁਸੀਂ ਤੇ ਮੈਂ ਗੱਲ ਕਰ ਰਹੇ ਹਾਂ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਇੱਕ ਸਾਡਾ ਬ੍ਰੇਨ ਹੈ। ਇੱਕ ਬ੍ਰੇਨ ਹੈ ਜਿਹੜਾ ਪਿੱਛੇ ਕੰਮ ਕਰ ਰਿਹਾ ਹੈ, ਮੇਰਾ ਇਹ ਕੰਮ ਵੀ ਹੋਣਾ ਹੈ, ਮੈਂ ਇਹ ਵੀ ਕਰਨਾ ਹੈ, ਮੈਂ ਇਹ ਵੀ ਕਰਨਾ ਹੈ, ਫਲਾਣਾ ਪ੍ਰਾਹੁਣਾ ਆਉਣ ਵਾਲਾ ਹੈ। ਉਹ ਸਬਕੌਂਸ਼ੀਅਸ ਬ੍ਰੇਨ ਹੈ। ਜਦੋਂ ਤੁਹਾਡੇ ਸਬਕੌਂਸ਼ੀਅਸ ਬ੍ਰੇਨ ਵਿੱਚ ਕੋਈ ਗੱਲ ਆ ਗਈ ਹੈ, ਉਹ ਓਵਰ ਥਿੰਕਿੰਗ ਦਾ ਰੂਪ ਲੈ ਲੈਂਦੀ ਹੈ। ਅਸੀਂ ਉਹ ਸਬਕੌਂਸ਼ੀਅਸ ਬ੍ਰੇਨ ਤੋਂ ਉਹ ਗੱਲ ਕੱਢਣੀ ਹੈ। ਜਿਵੇਂ ਕੋਈ ਤੁਸੀਂ ਐਕਸੀਡੈਂਟ ਦੇਖ ਲਿਆ, ਕੋਈ ਤੁਸੀਂ Stress ਵਾਲੀ ਚੀਜ਼ ਦੇਖ ਲਈ ਹੈ, ਕਿਸੇ ਨੂੰ ਅਟੈਕ ਹੁੰਦੇ ਹੋਏ ਦੇਖ ਲਿਆ ਹੈ, ਕਿਸੇ ਦੇ ਬਰਨਿੰਗ ਦੇਖ ਲਈ ਹੈ, ਐਵੇਂ ਕੋਈ ਵੀ ਇਨਸੀਡੈਂਸ ਹੋ ਸਕਦਾ ਲਾਈਫ ਦਾ, ਉਹ ਬਚਪਨ ਵਿੱਚ ਵੀ ਹੋ ਸਕਦਾ ਹੈ, ਉਹ ਜਵਾਨੀ 'ਚ ਵੀ ਹੋ ਸਕਦਾ ਹੈ। ਉਸ ਇਨਸੀਡੈਂਸ ਨੂੰ ਜਿਹੜਾ ਤੁਹਾਡੇ ਸਬਕੌਂਸ਼ੀਅਸ ਬ੍ਰੇਨ ਹੈ, ਉਹਨੂੰ ਮਿਟਾਉਣ ਦਾ ਕੰਮ, ਉਹਨੂੰ ਇਰੇਜ਼ ਕਰਨ ਦਾ ਕੰਮ, ਉਹਦੇ ਤੇ ਰਬੜ ਨਾਲ ਉਹਨੂੰ ਘਿਸਣ ਦਾ ਕੰਮ, ਉਹ ਦਵਾਈਆਂ ਕਰਦੀਆਂ, ਮੈਡੀਟੇਸ਼ਨ ਕਰਦੀ ਹੈ। ਜਦੋਂ ਮਿਟਾ ਦਿੰਦੇ ਆ ਚੀਜ਼ਾਂ ਨੂੰ, ਉਸ ਤੋਂ ਬਾਅਦ ਉਹਦੇ ਉੱਤੇ ਨਵੀਂ ਚੀਜ਼ ਲਿਖਣਾ, ਉਹ ਵੀ ਬੜਾ ਜ਼ਰੂਰੀ ਹੈ। ਤਾਂ ਹੀ ਅਸੀਂ ਕਹਿੰਦੇ ਹਾਂ ਗੁਰੂ ਘਰ ਜਾਣਾ ਚਾਹੀਦਾ, ਮੈਡੀਟੇਸ਼ਨ ਕਰਨੀ ਚਾਹੀਦੀ ਹੈ, ਨਾਲੇ ਹੀ ਨਾਲੇ ਆਯੁਰਵੈਦਿਕ ਚੀਜ਼ਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਜੋ ਤੁਹਾਨੂੰ Stress ਜਿਹੜੀ ਤੁਹਾਨੂੰ ਇਸ ਪੋਜੀਸ਼ਨ ਤੱਕ ਲਿਆਂਦੀ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਮੇਰਾ ਹੁਣ ਜੀਣਾ ਬੇਕਾਰ ਹੈ, ਮੈਂ ਸੁਸਾਈਡ ਕਰ ਲਾਂ, schizophrenia, bipolar disorder, stress, even ਘਰ ਦੇ ਅੰਦਰ ਬੰਦ ਕਰ ਲੈਣਾ, ਹੱਥ ਪੈਰ ਕੰਬਣੇ, ਕਿਸੇ ਨੂੰ ਗੱਲ ਕਰਨ ਲੱਗੇ ਉਹਦੇ ਤਰੇਲੀਆਂ ਪੈ ਜਾਣੀਆਂ, ਹਾਰਟ ਬੀਟ ਵੱਧ ਜਾਣੀ, ਇਹ ਸਾਰੀ ਚੀਜ਼ਾਂ ਦਾ ਹੱਲ ਆਯੁਰਵੇਦ ਵਿੱਚ ਹੈਗਾ, ਪਰ ਬਸ਼ਰਤੇ ਕਿ ਤੁਸੀਂ ਸਹੀ ਵੈਦ ਤੋਂ ਤੁਰੰਤ ਆਪਣਾ ਟ੍ਰੀਟਮੈਂਟ ਸ਼ੁਰੂ ਕਰ ਰਹੇ ਹੋ।
ਤੇ ਡਾਕਟਰ ਸਾਹਿਬ, ਇਹਦੀ ਕੋਈ ਦਵਾਈ ਜਿਹੜੀ ਹੈਗੀ ਹੈ, ਉਹ ਕਿਸ ਕਿਸ ਤਰੀਕੇ ਦੀ ਦਵਾਈ ਹੁੰਦੀ ਹੈ ਔਰ ਕਿੰਨੀ ਖਾਣੀ ਚਾਹੀਦੀ ਹੈ? ਕਿ Stress ਦੇ ਲਈ ਪੂਰੀ ਉਮਰ ਦਵਾਈ ਖਾਣੀ ਚਾਹੀਦੀ ਹੈ?
ਦੇਖੋ, Stress ਇੱਕ ਫੇਜ਼ ਹੈ। ਆਯੁਰਵੇਦ ਵਿੱਚ ਐਸੀ ਜੜੀ ਬੂਟੀਆਂ ਹੈਗੀਆਂ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਇਸ ਫੇਜ਼ ਨੂੰ ਓਵਰਕਮ ਕਰ ਸਕਦੇ ਹੋ, ਇਸ ਤੋਂ ਉੱਪਰ ਆ ਸਕਦੇ ਹੋ। ਇੱਕ ਪਾਸੇ ਦਵਾਈਆਂ ਦਾ ਰੋਲ ਹੈ 60 ਪੈਸੇ, 40 ਪੈਸੇ ਤੁਹਾਡਾ will power ਹੈ, ਤੁਹਾਡੀ ਮੈਡੀਟੇਸ਼ਨ ਹੈ, ਯੋਗਾ ਹੈ, ਗੁਰੂ ਘਰ ਜਾ ਕੇ ਸੇਵਾ ਕਰਨਾ ਹੈ। ਪਰ ਦਵਾਈਆਂ ਦਾ ਬੜਾ ਮੇਜਰ ਰੋਲ ਹੈ ਜਿਹੜੀ ਲੈਣੀ ਚਾਹੀਦੀ ਹੈ। ਆਯੁਰਵੇਦ ਵਿੱਚ ਕੁਝ ਇੱਕ ਦਵਾਈਆਂ ਬੜੀ ਫੇਮਸ ਹੈ, ਬ੍ਰਹਮੀ ਹੈ, ਜਟਾਮਾਸੀ ਹੈ, ਸਰਪਗੰਧਾ ਹੈ, ਵਚਾ ਹੈ, ਅਸ਼ਵਗੰਧਾ ਹੈ, ਤਗਰ ਹੈ। ਇਹ ਉਹ ਜੜੀ ਬੂਟੀਆਂ ਹੈ ਜਿਨ੍ਹਾਂ ਦਾ ਕੰਬੀਨੇਸ਼ਨ ਪੇਸ਼ੈਂਟ ਦੇ ਹਿਸਾਬ ਨਾਲ ਕੀਤਾ ਹੋਇਆ ਉਹਨਾਂ ਨੂੰ ਰਿਜ਼ਲਟ ਦਿੰਦਾ ਹੈ। ਬ੍ਰਹਮੀ ਗੋਟੂ ਕਲਾ ਕਿੰਨੀ ਦੇਣੀ ਹੈ, ਥੋੜੀ ਜਿਹੀ ਬ੍ਰਹਮੀ ਲੈਣ ਲੱਗ ਜਾਓ, ਉਹਦਾ ਵੀ ਲਾ ਸਕਦੇ ਹੋ, ਉਹ ਲੈਣ ਲੱਗ ਜਾਓ, ਬਿਲਕੁਲ ਸੌਖਾ ਤਰੀਕਾ ਹੈ। ਅਸ਼ਵਗੰਧਾ ਤੁਸੀਂ ਲੈ ਸਕਦੇ ਹੋ, ਉਹਦੇ ਨਾਲ Stress ਲੈਵਲ ਡਾਊਨ ਹੋ ਜਾਂਦਾ ਹੈ। ਤਗਰ, ਵਚਾ, ਇਹ ਤੁਹਾਨੂੰ ਸਲੀਪ ਨੂੰ ਇੰਡਿਊਸ ਕਰਦੀ ਹੈ। ਸਰਪਗੰਧਾ ਹੈ, ਬੀਪੀ ਨੂੰ ਸੈਟਲ ਕਰਦੀ ਹੈ, ਪਲਪੀਟੇਸ਼ਨ ਨੂੰ ਸੈਟਲ ਕਰਦੀ ਹੈ। ਤੇ ਪੇਸ਼ੈਂਟ ਦੇ ਅਕੋਰਡਿੰਗ ਅਸੀਂ ਉਵੇਂ ਦਾ ਯੋਗ ਬਣਾ ਕੇ ਦਿੰਦੇ ਹਾਂ। ਜਿਵੇਂ ਸਾਡੀ ਬ੍ਰੇਨੀਅਕ ਟੈਬਲੇਟ ਆਉਂਦੀ ਹੈ, ਬੜੀ ਹੀ ਕਾਰਗਰ ਹੈ। ਉਹ ਇਹ ਸਾਰੀ ਚੀਜ਼ਾਂ ਦੇ ਨਾਲ ਮਿਕਸ ਹੋ ਕੇ ਬਣੀ ਹੋਈ ਹੈ। ਫਿਰ ਬ੍ਰੇਨੀਅਕ ਕਾੜਾ ਆਉਂਦਾ ਹੈ, ਜਿਹੜੀ 18 ਜੜੀ ਬੂਟੀਆਂ ਦੇ ਨਾਲ ਮਿਕਸ ਕਰਕੇ ਬਣਿਆ ਹੋਇਆ ਹੈ, ਜਿਹਦੇ 'ਚ ਉਹ ਸਾਰੀ ਚੀਜ਼ਾਂ ਹੈਗੀਆਂ ਜਿਹੜੀ ਚੀਜ਼ਾਂ ਬ੍ਰੇਨ ਦੇ ਉੱਤੇ ਕੰਮ ਕਰਦੀਆਂ, ਬੋਡੀ ਨੂੰ ਐਨਰਜੀ ਦਿੰਦੀਆਂ, ਤੁਹਾਨੂੰ ਰਿਲੈਕਸ ਕਰਦੀਆਂ। ਜਦੋਂ ਇਹ ਚੀਜ਼ਾਂ ਦੇ ਕੰਬੀਨੇਸ਼ਨਸ ਤੁਸੀਂ ਲੈਣ ਲੱਗ ਜਾਂਦੇ ਹੋ, ਵਿਦ ਟਾਈਮ ਤੁਹਾਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ। ਈਵਨ ਕਿ ਜਿਹੜੇ ਪੇਸ਼ੈਂਟਸ ਟੈਬਲੇਟਸ ਲੈ ਰਹੇ ਹੈ, ਨੀਂਦ ਦੀਆਂ ਗੋਲੀਆਂ ਲੈ ਰਹੇ ਹੈ, ਡਿਪਰੈਸ਼ਨ ਦੀਆਂ ਗੋਲੀਆਂ ਲੈ ਰਹੇ ਹੈ, ਸਕਿਜ਼ੋਫਰੇਨੀਆ ਦਾ ਇਲਾਜ ਲੈ ਰਹੇ ਹੈ, ਕਈ ਕਈ ਸਾਲਾਂ ਤੋਂ ਲੈ ਰਹੇ ਹੈ, ਅਸੀਂ ਆਪਣੀ ਪ੍ਰੈਕਟਿਸ ਵਿੱਚ, ਰੂਟੀਨ ਵਿੱਚ ਦੇਖਿਆ, ਜਦੋਂ ਅਸੀਂ ਇਹ ਲਾਈਨ ਆਫ ਟ੍ਰੀਟਮੈਂਟ ਉਹਨਾਂ ਦਾ ਵਾਤ ਪਿੱਤ ਕਫ ਦੇ ਅਕੋਰਡਿੰਗ ਸ਼ੁਰੂ ਕਰਨੇ ਆ, ਬੈਲੈਂਸ ਆਊਟ ਕਰਕੇ ਡੋਜ਼ ਬਣਾਉਂਦੇ ਆ ਉਹਦੀ ਤਗਰ ਦੀ, ਵਚਾ ਦੀ, ਸਰਪਗੰਧਾ ਦੀ, ਬ੍ਰਹਮੀ ਦੀ, ਜਟਾਮਾਸੀ ਦੀ, ਉਹਨਾਂ ਨੂੰ ਪਹਿਲੀ ਰਾਤ ਤੋਂ ਹੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਉਹ ਪਹਿਲੀ ਵਾਰੀ ਪਾਊਡਰ ਖਾਂਦਾ ਹੈ ਜਾਂ ਟੈਬਲੇਟ ਖਾਂਦਾ ਹੈ ਸਾਡੀ, ਉਹ ਜਦੋਂ ਹੀ ਕਹਿ ਦਿੰਦਾ ਹੈ ਵੀ ਮੈਨੂੰ ਆਰਾਮ ਹੈ ਜੀ। ਵਿਦ ਟਾਈਮ ਉਹਦੀ ਇੰਗਲਿਸ਼ ਮੈਡੀਸਿਨਸ ਬੰਦ ਹੋ ਜਾਂਦੀ ਹੈ, ਹੌਲੀ ਹੌਲੀ ਉਹਦੀ ਆਯੁਰਵੈਦਿਕ ਮੈਡੀਸਿਨਸ ਵੀ ਘਟ ਜਾਂਦੀਆਂ ਤੇ ਬੰਦਾ ਸਿਰਫ ਯੋਗਾ, ਮੈਡੀਟੇਸ਼ਨ, ਗੁਰੂ ਘਰ ਜਾਣਾ, ਉੱਥੇ ਹੀ ਆ ਜਾਂਦਾ ਤੇ ਉਹਦੀ ਜ਼ਿੰਦਗੀ ਬੜੀ ਸਕੂਨ ਦੀ ਬਣ ਜਾਂਦੀ ਹੈ।
ਕੀ ਡਾਕਟਰ ਸਾਹਿਬ, ਇਹ ਵੀ ਹੁੰਦਾ ਕਿ ਜਦੋਂ ਇਨਸਾਨ Stress ਨਾਲ ਪੀੜਿਤ ਆ ਤੇ ਉਹ ਆਪਣੀ ਏਜ ਤੋਂ ਜ਼ਿਆਦਾ ਵੱਡਾ ਲੱਗਣ ਲੱਗ ਪੈਂਦਾ, ਰਿੰਕਲਸ ਆ ਜਾਂਦੇ ਨੇ ਫੇਸ ਤੇ?
ਬਿਲਕੁਲ ਠੀਕ ਕਹਿ ਰਹੇ ਹੋ। Stress ਜਦੋਂ ਹੁੰਦੀ ਹੈ, ਉਹ ਹੀ ਹਾਰਮੋਨਸ ਦੀ ਗੇਮ ਹੈ। ਜਦੋਂ ਤੁਹਾਡੇ ਹਾਰਮੋਨਸ ਰਿਲੀਜ਼ ਹੋਣ ਲੱਗ ਗਏ, ਹਾਰਮੋਨਸ ਤੁਹਾਡੇ ਰਿਲੀਜ਼ ਹੁੰਦੇ ਆ ਜਿਹੜੇ ਤੁਹਾਡੀ ਐਨਰਜੀ ਨੂੰ ਵਧਾਉਂਦੇ ਆ, ਜਿਹੜੇ ਤੁਹਾਡੇ Stress ਲੈਵਲ ਨੂੰ ਵਧਾਉਂਦੇ ਆ, ਬੋਡੀ ਐਕਟੀਵਿਟੀ ਨੂੰ ਵਧਾਉਂਦੇ ਆ। ਉਹਦੇ ਕਰਕੇ ਕੀ ਹੈ ਕਿ ਬੋਡੀ ਦਾ ਵੀਅਰ ਐਂਡ ਟੀਅਰ ਵੱਧ ਜਾਂਦਾ ਹੈ। ਤੁਹਾਡਾ ਸਰੀਰ ਤੇ ਸੁੱਤਾ ਹੋਇਆ ਰਾਤ ਨੂੰ, ਪਰ ਤੁਹਾਡਾ ਦਿਮਾਗ ਚੱਲ ਰਿਹਾ। ਅਸੀਂ ਕਹਿੰਦੇ ਆ ਵੀ ਮੈਂ ਰਾਤ ਨੂੰ ਸੋ ਗਿਆ ਸੀ, ਪਰ ਮੈਂ ਸਵੇਰੇ ਉੱਠਿਆ, ਯਾਰ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਪਰ ਨਾਲ ਵਾਲਾ ਕਹਿੰਦਾ ਹੈ, ਤੂੰ ਤੇ ਸਾਰੀ ਰਾਤ ਖਰਾਟੇ ਮਾਰੀ ਗਿਆ। ਉਹਦਾ ਕਾਰਨ ਹੈ ਤੁਹਾਡਾ ਦਿਮਾਗ ਚੱਲਦਾ ਰਿਹਾ, ਕਿਸੇ ਗੱਲ ਨੂੰ ਸੋਚਦਾ ਰਿਹਾ। ਜਦੋਂ ਉਹ ਸੋਚਦਾ ਰਿਹਾ ਤੇ ਅੰਦਰੋਂ ਤੁਹਾਡੇ ਸਰੀਰ ਨੂੰ ਰਿਲੈਕਸੇਸ਼ਨ ਨਹੀਂ ਮਿਲੀ। ਤੁਹਾਨੂੰ ਮੈਂ ਸਿੰਪਲ ਐਗਜ਼ਾਮਪਲ ਦੇਣਾ, ਜਦੋਂ ਅਸੀਂ ਸੌਂਦੇ ਹਾਂ, 2 ਤੋਂ 2.5 ਘੰਟੇ ਸਾਡੀ ਪਹਿਲੇ ਨੀਂਦ ਪੂਰੀ ਹੁੰਦੀ ਹੈ। ਉਸ ਤੋਂ ਬਾਅਦ ਬੋਡੀ ਰੀਜੂਵੀਨੇਸ਼ਨ ਟੈਕਨੀਕ ਵਿੱਚ ਚਲੀ ਜਾਂਦੀ ਹੈ। ਰੀਜੂਵੀਨੇਸ਼ਨ ਦਾ ਮਤਲਬ ਹੈ ਆਪਣੇ ਆਪ ਨੂੰ ਕਲੀਨ ਕਰਦੀ ਹੈ, ਸਾਫ਼ ਕਰਦੀ ਹੈ। ਉਹ ਜਦੋਂ ਆਪਣੇ ਆਪ ਨੂੰ ਸਾਫ਼ ਕਰਦੀ ਹੈ, ਉਸ ਟਾਈਮ ਸਾਡਾ ਬ੍ਰੇਨ, ਸਟਮਕ, ਢਿੱਡ ਜਿਹਨੂੰ ਆਪਾਂ ਕਹਿੰਦੇ ਆ ਜਾਂ ਦਿਮਾਗ ਹੈ, ਸਾਰੀ ਚੀਜ਼ਾਂ ਸ਼ਾਂਤ ਹੋ ਜਾਂਦੀਆਂ ਤੇ ਆਪਣੇ ਆਪ ਨੂੰ ਦੁਬਾਰਾ ਨਵਾਂ ਬਣਾਉਂਦੀਆਂ। ਪਰ ਜੇ ਤੁਹਾਡਾ ਦਿਮਾਗ ਚੱਲ ਰਿਹਾ ਹੈ, ਕੋਈ ਦਿਮਾਗ ਵਿੱਚ ਗੱਲ ਹੈ, ਉਹ ਚੱਲ ਰਹੀ ਹੈ, ਉਹਦੇ ਕਰਕੇ ਕੀ ਹੁੰਦਾ ਹੈ, ਉਹ ਹਾਰਮੋਨ ਛੱਡੀ ਜਾਂਦਾ ਹੈ, ਸਾਡੇ ਔਰਗਨ ਸ਼ਾਂਤ ਨਹੀਂ ਹੁੰਦੇ। ਲੀਵਰ ਆਪਣਾ ਕੰਮ ਕਰੀ ਜਾਏਗਾ, ਢਿੱਡ ਆਪਣਾ ਕੰਮ ਕਰੀ ਜਾਏਗਾ, ਉਹ ਸਾਰੀ ਰਾਤ ਕੰਮ ਕਰਦੇ ਰਹਿੰਦੇ ਆ, ਥਕਾਵਟ ਹੁੰਦੀ ਰਹਿੰਦੀ ਹੈ ਤੇ ਬੰਦਾ ਉਮਰ ਤੋਂ ਪਹਿਲੇ ਬਜ਼ੁਰਗ ਹੋਣ ਲੱਗ ਜਾਂਦਾ ਹੈ, ਕਿਉਂਕਿ ਤੁਸੀਂ ਮਸ਼ੀਨ ਦੀ ਜ਼ਿਆਦਾ ਵਰਤੋਂ ਕਰਨ ਲੱਗ ਗਏ। ਉਹਦੇ ਕਰਕੇ ਉਹਦੀ ਉਮਰ ਘਟਣ ਲੱਗ ਜਾਂਦੀ ਹੈ। 40 ਸਾਲ ਦਾ ਬੰਦਾ ਐਵੇਂ ਲੱਗਦਾ ਜਿਵੇਂ ਇਹਦੀ ਉਮਰ 60 65 ਸਾਲ ਹੋ ਗਈ ਹੋਵੇ।
ਤੇ ਜਦੋਂ ਤੁਸੀਂ ਇਸ ਚੀਜ਼ਾਂ ਨੂੰ ਸ਼ੁਰੂ ਕਰਦੇ ਹੋ, ਜਿਹੜੀ ਮੈਂ ਤੁਹਾਨੂੰ ਦੱਸੀਆਂ, ਟੈਬਲੇਟ ਬ੍ਰੇਨੀਆ ਕੇਅਰ ਹੈ ਜਾਂ ਰੂਟੀਨ ਵਿੱਚ ਫਾਰਮੂਲੇਸ਼ਨ ਬਣਾਉਣਾ ਹੈ ਤੇ ਬ੍ਰਹਮੀ, ਤਗਰ, ਸਰਪਗੰਧਾ, ਅਸ਼ਵਗੰਧਾ, ਇਹਨਾਂ ਦੇ ਕੰਬੀਨੇਸ਼ਨਸ ਯੂਜ਼ ਕਰਦੇ ਹੋ, ਤੁਹਾਡਾ ਦਿਮਾਗ ਸ਼ਾਂਤ ਹੁੰਦਾ ਹੈ, ਰਾਤ ਨੂੰ ਸੌਂਦਾ ਹੈ ਤੇ ਜਿਹੜੀ ਏਜਿੰਗ ਹੈ ਉਹ ਸਲੋ ਹੁੰਦੀ ਹੈ, ਏਜਿੰਗ ਪ੍ਰੋਸੈਸ ਸਲੋ ਡਾਊਨ ਹੁੰਦਾ ਹੈ। ਤੇ ਅਗਰ ਤੁਸੀਂ ਇਹ ਚੀਜ਼ਾਂ ਦੀ ਵਰਤੋਂ ਕਰਦੇ ਹੋ ਤੇ 40 ਸਾਲ ਦਾ ਬੰਦਾ ਐਵੇਂ ਲੱਗਦਾ ਜਿਵੇਂ ਉਹ 30 ਸਾਲ ਦਾ ਬੰਦਾ ਹੈ, ਬਸ਼ਰਤੇ ਤੁਸੀਂ ਯੋਗਾ ਕਰ ਰਹੇ ਹੋ, ਮੈਡੀਟੇਸ਼ਨ ਕਰ ਰਹੇ ਹੋ, ਗੁਰੂ ਘਰ ਜਾ ਰਹੇ ਹੋ।
ਬਿਲਕੁਲ, ਤੇ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ, ਲੇਕਿਨ ਮੇਰਾ ਆਖਰੀ ਸਵਾਲ ਜਿਹੜਾ ਉਹ ਰਹੇਗਾ ਕਿ ਜਿਵੇਂ ਤੁਸੀਂ ਕਿਹਾ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਰਿਲੇਟਡ ਨੇ, ਜੇ ਸਾਨੂੰ ਕੋਈ ਬਾਡੀ ਹੈਲਥ ਇਸ਼ੂ ਆਉਂਦਾ ਹੈ, ਇਹ Stress ਨਾਲ ਰਿਲੇਟਡ ਆ, ਪਰ ਮੇਰਾ ਲਾਸਟ ਦੇ ਵਿੱਚ ਇਹੀ ਸਵਾਲ ਹੈਗਾ ਕਿ ਅਸੀਂ ਆਪਣੇ ਆਪ ਨੂੰ Stress ਫ੍ਰੀ ਵੀ ਆਪ ਹੀ ਰੱਖ ਸਕਦੇ ਹਾਂ ਔਰ ਜੇ ਅਸੀਂ ਆਪਣੇ ਲਾਈਫ ਨੂੰ ਰਿੰਕਲ ਫ੍ਰੀ ਫੇਸ ਨੂੰ ਰੱਖਣਾ, ਉਹ ਵੀ ਅਸੀਂ ਆਪ ਹੀ ਰੱਖ ਸਕਦੇ ਹਾਂ, but there are some things ਹਨਾ, ਫਿਰ ਵੀ ਉਹ ਬੰਦਾ ਅਫੈਕਟ ਹੁੰਦਾ ਰਹਿੰਦਾ ਹੈ। ਪਹਿਲੇ ਜ਼ਮਾਨੇ 'ਚ ਤੁਸੀਂ ਸੁਣਿਆ ਹੋਗਾ ਕਿ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਰਾਤ ਨੂੰ ਸੌਣ ਲੱਗਿਆਂ ਨੱਕ 'ਚ ਤੇਲ ਪਾਓ, ਕੰਨਾਂ 'ਚ ਤੇਲ ਪਾਓ, ਧੁੰਨੀ ਨੂੰ ਤੇਲ ਲਾਓ, ਪੈਰਾਂ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਚੰਗੀ ਤਰੀਕੇ ਨਾਲ ਤੇਲ ਨਾਲ ਝੱਸੋ। ਕੀ ਇਹ ਚੀਜ਼ਾਂ ਅੱਜ ਵੀ ਸਾਨੂੰ ਕਰਨੀਆਂ ਚਾਹੀਦੀਆਂ? ਇਹਦੇ ਨਾਲ ਨੀਂਦ ਸੋਹਣੀ ਆਉਂਦੀ ਹੈ?
ਬਿਲਕੁਲ ਠੀਕ ਗੱਲ ਕਹੀ ਹੈ। ਇਹਨੂੰ ਆਯੁਰਵੇਦ ਦੀ ਕਿਤਾਬ ਵਿੱਚ ਅਭਿਅੰਗ ਕਿਹਾ ਗਿਆ ਹੈ। ਅਭਿਅੰਗ ਦਾ ਮਤਲਬ ਹੈ ਮਾਲਿਸ਼ ਕਰਨਾ। ਪਹਿਲੇ ਵੱਡੇ ਬਜ਼ੁਰਗ ਨਹਾਉਣ ਤੋਂ ਪਹਿਲੇ ਆਪਣੇ ਸਰੀਰ ਦੀ ਮਾਲਿਸ਼ ਕਰਦੇ ਸੀ ਚੰਗੀ ਤਰ੍ਹਾਂ, ਤਾਂ ਕਿ ਉਹਨਾਂ ਦੀ ਮਸਲਸ ਰਿਲੈਕਸ ਹੋਣ। ਐਵੇਂ ਹੀ ਸਿਰ ਦੀ ਮਾਲਿਸ਼ ਕਰਦੇ ਸੀ, ਤੇਲ ਲਾਉਂਦੇ ਸੀ, ਧੁੰਨੀ ਤੇ ਤੇਲ ਲਾਉਂਦੇ ਸੀ, ਪੂਰੀ ਬਾਡੀ ਤੇ ਤੇਲ ਲਾਉਂਦੇ ਸੀ। ਅਭਿਅੰਗ ਉਹ ਟੈਕਨੀਕ ਹੈ ਆਯੁਰਵੇਦ ਦੀ, ਪੰਚਕਰਮਾ ਦੀ ਇੱਕ ਟੈਕਨੀਕ ਹੈ, ਉਹਦੇ ਚ ਅਸੀਂ ਅਭਿਅੰਗਾ ਕਰਨੇ ਆ। ਉਹਦੇ ਬਾਅਦ ਬੋਡੀ ਪੂਰੀ ਰਿਲੈਕਸ ਹੁੰਦੀ ਹੈ, ਹਾਰਮੋਨਸ, ਰਾਈਟ ਹਾਰਮੋਨਸ ਰਿਲੀਜ਼ ਹੁੰਦੇ ਆ, ਜਿਹੜਾ Stress ਦੇ ਉੱਤੇ ਬਹੁਤ ਕੰਮ ਕਰਦੀ ਹੈ। ਪੰਚਕਰਮਾ ਦੀ ਇੱਕ ਹੋਰ ਟੈਕਨੀਕ ਹੈ ਜਿਹਨੂੰ ਸ਼ਿਰੋਧਾਰਾ ਕਹਿੰਦੇ ਆ। ਸ਼ਿਰੋਧਾਰਾ ਹੈ ਸਿਰ ਦੇ ਉੱਤੇ ਤੇਲ ਪਾਣਾ। ਉਹ ਨਾਰਮਲ ਤੇਲ ਨਹੀਂ ਹੈ, ਮੈਡੀਕੇਟਿਡ ਆਇਲ ਹੈ, ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਹੋਇਆ ਤੇਲ ਹੁੰਦਾ ਜਿਹੜਾ ਤੁਸੀਂ ਸਿਰ ਦੇ ਉੱਤੇ ਪਾਣਾ ਹੈ ਜਾਂ ਉਹਦੇ ਨਾਲ ਸਿਰ ਦੀ ਮਾਲਿਸ਼ ਕਰਨੀ ਹੈ। ਉਹਦੇ ਨਾਲ ਵੀ ਤੁਹਾਡੇ Stress ਲੈਵਲਸ ਡਾਊਨ ਹੁੰਦੇ ਆ। ਜਿਹੜੀ ਹੈਗਾ ਕਿ ਮਾਲਿਸ਼ ਕਰਨ ਨਾਲ Stress ਦਾ ਕਿੰਨਾ ਇੰਪੈਕਟ ਹੈ, ਬਹੁਤ ਇੰਪੈਕਟ ਪੈਂਦਾ ਹੈ। ਪੇਸ਼ੈਂਟ ਜਿਹੜਾ ਰੂਟੀਨ ਵਿੱਚ ਆਪਣੀ ਬਾਡੀ ਦੀ ਮਾਲਿਸ਼ ਕਰਦਾ, ਉਹਦੇ Stress ਲੈਵਲਸ ਕਮ ਹੋ ਜਾਂਦੇ ਆ। ਤੇ ਕਰਨਾ ਵੀ ਮੈਡੀਕੇਟਿਡ ਆਇਲ ਨਾਲ ਚਾਹੀਦਾ ਹੈ। ਜਿਹੜੇ ਤੇਲ 'ਚ ਦਵਾਈ ਪਈ ਹੈ, ਦਵਾਈ ਦੇ ਨਾਲ ਤੇਲ ਤਿਆਰ ਕੀਤੇ ਹੋਏ, ਉਹਦੇ ਨਾਲ ਅਗਰ ਤੁਸੀਂ ਯੂਜ਼ ਕਰਨਾ ਸ਼ੁਰੂ ਕਰਦੇ ਹੋ ਮਾਲਿਸ਼ ਦਾ ਪ੍ਰੋਸੈਸ, ਤੇ ਤੁਹਾਨੂੰ 100% ਰਿਜ਼ਲਟ ਮਿਲੇਗਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤੇ ਦਰਸ਼ਕੋ, ਉਮੀਦ ਹੈ ਅੱਜ ਦਾ ਵਿਸ਼ਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਤੁਹਾਨੂੰ ਅਗਰ ਐਂਗਜ਼ਾਇਟੀ ਅਟੈਕਸ ਆਉਂਦੇ ਨੇ, Stress ਹੈਗਾ ਆ, ਡਾਕਟਰ ਸਾਹਿਬ ਦੇ ਵੱਲੋਂ ਮੈਡੀਸਨ ਵੀ ਜਿਹੜੀ ਉਹ ਦੱਸੀ ਗਈ ਹੈਗੀ ਹੈ, ਤੁਸੀਂ ਉਹ ਵੀ ਮੰਗਵਾ ਸਕਦੇ ਹੈਗੇ ਹੋ। ਬਾਕੀ ਅਸੀਂ ਤਾਂ ਜ਼ਰੂਰ ਇਹ ਕਹਿਣਾ ਚਾਹੂੰਗੇ ਕਿ ਆਪਣੇ ਆਪ ਨੂੰ ਮੈਂਟਲੀ ਇੰਨਾ ਸਟਰੋਂਗ ਕਰ ਲਓ ਕਿ ਕੋਈ ਵੀ ਚੀਜ਼ ਤੁਹਾਡੇ ਉੱਪਰ ਸਰੀਰਕ ਤੌਰ ਦੇ ਉੱਪਰ ਤੁਹਾਨੂੰ ਅਫੈਕਟ ਨਾ ਕਰੇ, ਕਿਉਂਕਿ ਇਸ ਚੀਜ਼ ਦਾ ਇਲਾਜ ਤੁਸੀਂ ਆਪ ਹੀ ਕਰ ਸਕਦੇ ਹੋ। ਔਰ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਇੰਨਾ ਹੀ। ਜਲਦੀ ਮੁੜ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।